YouTube ਦੇ ਮਾਧਿਅਮ ਰਾਹੀਂ ਸਾਡੇ ਨਾਲ ਜੁੜੇ ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ Punjabi dairyman ਸੋਲਰ ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਦੇ YouTube channel ਨਾਲ। ਨੈਸਾ ਕੰਪਨੀ ਦੀ ਮੋਟਰ ਇੰਸਟਾਲ ਕੀਤੀ ਹੈ, ਪਿੰਡ ਬੱਗੇਆਣਾ, ਡਿਸਟ੍ਰਿਕਟ ਫਰੀਦਕੋਟ। 7.5 ਹਾਰਸ ਪਾਵਰ ਦੀ ਇਹ solar submersible solar special motor ਹੈ ਤੇ 110 ਫੁੱਟ ਡਿਲੀਵਰੀ ਪਾਈਪ ਦੇ ਨਾਲ ਇਸ ਟਾਈਮ ਚੱਲਦੀ ਪਈ ਹੈ। ਇਹ ਵੀਡੀਓ ਉਹਨਾਂ ਕਿਸਾਨਾਂ ਲਈ ਵੀ ਹੈ ਜਿਨ੍ਹਾਂ ਦੇ ਪਹਿਲਾਂ ਤੋਂ solar system ਲੱਗੇ ਨੇ ਤੇ ਉਹਨਾਂ ਨੇ ਗ੍ਰਿਡ ਮੋਟਰਾਂ ਪਾਈਆਂ ਨੇ। ਤੁਸੀਂ ਕੱਲੀ ਮੋਟਰ ਵੀ ਸਾਡੇ ਤੋਂ ਖਰੀਦ ਸਕਦੇ ਹੋ। ਅਗਰ ਤੁਸੀਂ ਗ੍ਰਿਡ ਮੋਟਰ ਕੱਢ ਕੇ ਸੋਲਰ ਮੋਟਰ ਪਾਉਣਾ ਚਾਹੁੰਦੇ ਹੋ, ਵਧੀਆ ਪਰਫਾਰਮੈਂਸ ਲੈਣਾ ਚਾਹੁੰਦੇ ਹੋ ਸਿਸਟਮ ਤੋਂ, ਤੇ ਤੁਸੀਂ ਕੱਲੀ ਸੋਲਰ ਮੋਟਰ, solar pump ਸਾਡੇ ਤੋਂ ਖਰੀਦ ਸਕਦੇ ਹੋ ਨੈਸਾ ਕੰਪਨੀ ਦਾ। ਔਰ ਅਗਰ ਤੁਹਾਡੀ ਡਰਾਈਵ ਦੇ ਵਿੱਚ ਕੋਈ ਇਸ਼ੂ ਹੈ, ਤੁਸੀਂ ਕੱਲੀ ਡਰਾਈਵ ਲੈਣਾ ਚਾਹੁੰਦੇ ਹੋ, ਨਵੀਂ ਡਰਾਈਵ ਲੈਣਾ ਚਾਹੁੰਦੇ ਹੋ ਜਾਂ ਨਵੀਂ ਮੋਟਰ ਲੈਣਾ ਚਾਹੁੰਦੇ ਹੋ, ਪੈਨਲ ਕਿਤੋਂ ਹੋਰ ਲਵਾਏ ਨੇ ਜਾਂ ਲਵਾਉਣਾ ਚਾਹੁੰਦੇ ਹੋ, ਤਾਂ ਵੀ ਤੁਸੀਂ ਕੱਲਾ ਪ੍ਰੋਡਕਟ ਵੀ ਸਾਡੇ ਤੋਂ ਖਰੀਦ ਸਕਦੇ ਹੋ। ਇਸ ਤੋਂ ਇਲਾਵਾ ਕਿਸੇ ਵੀ ਕਿਸਾਨ ਦੇ ਕੋਈ ਪੈਰਾਮੀਟਰ 'ਚ ਦਿੱਕਤ ਹੈ, ਪੈਰਾਮੀਟਰ ਇਸ਼ੂ ਹੈ ਡਰਾਈਵ ਦਾ, ਟ੍ਰਿਪ ਕਰਦੀ ਹੈ ਡਰਾਈਵ, ਲੋਡ ਨਹੀਂ ਚੁੱਕਦੀ, ਫ੍ਰੀਕੁਐਂਸੀ ਜ਼ਿਆਦਾ ਡਿਕਰੀਜ਼ ਹੁੰਦੀ ਹੈ। ਜ਼ਿਆਦਾਤਰ ਇਹ ਪ੍ਰੋਬਲਮ ਜਿਹੜੀ ਹੈ, ਇਹ ਐਮਟ੍ਰੋਨ ਜਿਹੜੀਆਂ ਸੀਜੀ ਦੀਆਂ ਡਰਾਈਵਸ ਆਉਂਦੀਆਂ ਨੇ ਕ੍ਰੰਪਟਨ ਦੀਆਂ, ਉਹਨਾਂ ਦੇ ਵਿੱਚ ਆਉਂਦੀ ਹੈ, ਫ੍ਰੀਕੁਐਂਸੀ ਬਹੁਤ ਜ਼ਿਆਦਾ ਦਬ ਜਾਂਦੀ ਹੈ। ਤੁਸੀਂ ਉਹਦੀ ਪੈਰਾਮੀਟਰ ਸੈਟਿੰਗ ਦੀ ਸਰਵਿਸ ਲੈਣਾ ਚਾਹੁੰਦੇ ਹੋ, ਸਰਵਿਸ ਪੇਡ, ਸਰਵਿਸ ਦੇ ਅਸੀਂ ਚਾਰਜਸ ਲਵਾਂਗੇ, ਪਰ ਤੁਹਾਡੇ ਸਿਸਟਮ ਦੀ ਸਮੱਸਿਆ ਦਾ ਹੱਲ ਅਸੀਂ ਤੁਹਾਨੂੰ ਕਰਕੇ ਦੇਵਾਂਗੇ। ਇਸ ਤੋਂ ਇਲਾਵਾ ਤੁਹਾਡਾ ਖੇਤ ਦੇ ਵਿੱਚ ਘਰ ਆ, ਤੁਸੀਂ ਨਾਲ ਘਰ ਦਾ ਲੋਡ ਚਲਾਉਣਾ ਚਾਹੁੰਦੇ ਹੋ, ਜਿਸ ਟਾਈਮ ਤੇ ਤੁਹਾਨੂੰ ਪਾਣੀ ਦੀ ਲੋੜ ਨਹੀਂ, ਉਸੇ solar ਪੰਪ ਦੇ ਸਿਸਟਮ ਤੇ ਤੁਸੀਂ ਘਰ ਵਾਲਾ ਲੋਡ ਚਲਾਉਣਾ ਚਾਹੁੰਦੇ ਹੋ, ਤਾਂ ਵੀ ਤੁਸੀਂ ਸਾਡੇ ਕੋਲੋਂ ਸਿੰਗਲ ਫੇਜ਼ controller ਵੀ ਲੈ ਸਕਦੇ ਹੋ। ਅਸੀਂ ਸਸਤਾ ਕਿਸੇ ਦੇਸੀ ਕੰਪਨੀ ਦਾ ਸਿੰਗਲ ਫੇਜ਼ controller ਨਹੀਂ ਸੇਲ ਕਰਦੇ, ਸਾਡੇ ਕੋਲ ਬ੍ਰਾਂਡਡ ਕੰਪਨੀ ਦਾ ਸਿੰਗਲ ਫੇਜ਼ controller ਹੈ। 1 ਸਾਲ ਦੀ ਵਾਰੰਟੀ ਦੇ ਨਾਲ ਚੰਗੀ ਵਧੀਆ ਕੁਆਲਿਟੀ ਦਾ ਸਿੰਗਲ ਫੇਜ਼ controller ਜਿਹੜਾ SPC ਹੈ, ਉਹ ਤੁਹਾਨੂੰ ਸਾਡੇ ਕੋਲੋਂ ਮਿਲ ਸਕਦਾ ਹੈ। ਤੁਸੀਂ ਆਪਣੇ solar pump ਤੋਂ ਜਦੋਂ ਵਿਹਲਾ ਹੋ ਜਾਂਦਾ ਤੁਹਾਡਾ ਸਿਸਟਮ, ਉਸ ਟਾਈਮ ਤੇ ਤੁਸੀਂ ਆਪਣੇ ਘਰ ਦਾ ਲੋਡ ਚਲਾ ਸਕਦੇ ਹੋ। ਫਰਿੱਜ, ਪੱਖੇ, ਕੂਲਰ ਵਗੈਰਾ, ਇਨਵਰਟਰ, ਏਸੀ, ਤੁਸੀਂ ਕੁਝ ਵੀ ਉਹਦੇ ਨਾਲ ਚਲਾ ਸਕਦੇ ਹੋ ਤੇ ਫ੍ਰੀ ਟਾਈਮ ਦੇ ਵਿੱਚ ਆਪਣੇ solar ਪੰਪ ਤੋਂ ਫਾਇਦਾ ਲੈ ਸਕਦੇ ਹੋ ਆਪਣੇ ਘਰ ਦਾ ਲੋਡ ਚਲਾਉਣ ਵਾਸਤੇ। ਕਾਫੀ ਲੰਮੇ ਸਮੇਂ ਤੋਂ ਤੁਹਾਡੇ ਨਾਲ ਜੁੜੇ ਆ। Punjabi dairyman ਸੋਲਰ ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਜਾਣਿਆ ਜਾਂਦਾ ਆਪਣੇ ਵਧੀਆ ਚੰਗੀ ਕੁਆਲਿਟੀ ਦੇ solar system ਤੇ ਇੱਕ ਵਧੀਆ ਸਰਵਿਸ ਕਰਕੇ। ਕਿਸੇ ਵੀ ਤਰ੍ਹਾਂ ਦੀ ਸਲਾਹ ਲੈਣ ਵਾਸਤੇ ਜਾਂ ਫਿਰ ਕੋਈ ਪ੍ਰੋਡਕਟ ਲਵਾਉਣ ਵਾਸਤੇ, solar ਪੰਪ ਲਵਾਉਣ ਵਾਸਤੇ ਤੁਸੀਂ ਸਾਡੀ ਬ੍ਰਾਂਚ ਰਾਜਪੁਰਾ ਦੇ ਵਿੱਚ ਵਿਜ਼ਿਟ ਕਰ ਸਕਦੇ ਹੋ। ਕਿਸਾਨ ਵੀਰਾਂ ਵਾਸਤੇ ਵਧੀਆ ਚੰਗੀ ਕੁਆਲਿਟੀ ਦੇ solar ਪੰਪ ਤੇ solar controller ਅਸੀਂ ਲੈ ਕੇ ਆਉਂਦੇ ਰਹਿੰਦੇ ਹਾਂ ਔਰ ਵਧੀਆ ਜਾਣਕਾਰੀ ਭਰਪੂਰ ਅਸੀਂ ਵੀਡੀਓਜ਼ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਹਾਂ। ਅਗਰ ਤੁਹਾਨੂੰ ਸਾਡੀ ਇਹ ਵੀਡੀਓ ਜਾਂ ਵੀਡੀਓ 'ਚ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਦਾ ਬਟਨ ਦੱਬ ਲਿਓ ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਜੁੜੇ ਰਹੋ ਸਾਡੇ ਨਾਲ, ਵੇਖਦੇ ਰਹੋ solar technical YouTube channel Punjabi dairyman solar.